ਫਿਰੋਜ਼ਪੁਰ ਵਿਖੇ ਕਿੰਨਰਾਂ ਦੀ ਵਧਾਈ ਲੈਣ ਨੂੰ ਆਪਸ ਵਿੱਚ ਦੋ ਗੁੱਟਾਂ ਦੇ ਹੋਏ ਝਗੜੇ ਦੌਰਾਨ ਕੀਤੀ ਗਈ ਕੁੱਟਮਾਰ ਕਾਰਨ ਇੱਕ ਕਿੰਨਰ ਦੀ ਇਲਾਜ ਦੌਰਾਨ ਹੋਈ ਸੀ ਮੌਤ। ਕਿੰਨਰਾਂ ਨੇ ਆਪਣੇ ਗੁਰੂ ਲਈ ਇਨਸਾਫ ਦੀ ਕੀਤੀ ਮੰਗ। ਪੁਲਿਸ ਨੇ ਕਿਹਾ, ਵਧਾਈ ਮੰਗਣ ਨੂੰ ਲੈ ਕੇ ਦੋ ਗੁੱਟ ਆਪਸ ਵਿੱਚ ਭਿੜੇ ਸੀ। ਇੱਕ ਕਿੰਨਰ ਬਿਮਾਰ ਚੱਲ ਰਿਹਾ ਸੀ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ। ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਵੇਗੀ। ਫਿਰੋਜ਼ਪੁਰ ਵਿਖੇ ਬੀਤੇ ਦਿਨ ਵਧਾਈ ਮੰਗਣ ਨੂੰ ਲੈ ਕੇ ਕਿੰਨਰਾਂ ਦੇ ਦੋ ਗੁੱਟਾਂ ਵਿੱਚ ਝਗੜਾ ਹੋ ਗਿਆ ਸੀ, ਜਿਸ ਦੇ ਚਲਦਿਆਂ ਇੱਕ ਕਿੰਨਰ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਦਾ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਸੀ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ ਅਤੇ ਉਸ ਦੀ ਮੌਤ ਤੋਂ ਬਾਅਦ ਉਸ ਕਿੰਨਰ ਦਾ ਸੰਸਕਾਰ ਵੀ ਕਰ ਦਿੱਤਾ ਗਿਆ ਤੇ ਕਿੰਨਰਾਂ ਦੇ ਚੇਲਿਆਂ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਝਗੜੇ ਦੌਰਾਨ ਉਹਨਾਂ ਦੇ ਨੇ ਦੂਸਰੀ ਧਿਰ ਤੇ ਇਲਜ਼ਾਮ ਲਗਾਏ ਹਨ ਕਿ ਦੂਸਰੀ ਧਿਰ ਵੱਲੋਂ ਉਹਨਾਂ ਦੇ ਗੁਰੂ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਕਾਰਨ ਉਹ ਕਾਫੀ ਬਿਮਾਰ ਹੋ ਗਏ ਅਤੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਕਿੰਨਰ ਦੇ ਚੇਲਿਆਂ ਨੇ ਦੱਸਿਆ ਕਿ ਉਹਨਾਂ ਦਾ ਵਧਾਈ ਲੈਣ ਨੂੰ ਲੈ ਕੇ ਦੂਸਰੇ ਗਰੁੱਪ ਨਾਲ ਝਗੜਾ ਹੋ ਗਿਆ ਸੀ ਅਤੇ ਦੂਸਰੀ ਧਿਰ ਵੱਲੋਂ ਉਹਨਾਂ ਦੇ ਗੁਰੂ ਦੀ ਕਾਫੀ ਕੁੱਟਮਾਰ ਕੀਤੀ ਗਈ ਤੇ ਜਿਸ ਦੇ ਚਲਦਿਆਂ ਉਹ ਕਾਫੀ ਬਿਮਾਰ ਹੋ ਗਏ ਤੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਕਿੰਨਰ ਦਾ ਸੰਸਕਾਰ ਕਰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੇ ਰੀਤ ਰਿਵਾਜ ਹਨ, ਉਹ ਵੀ ਨਹੀਂ ਕਰਨ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਮਰਨ ਤੋਂ ਪਹਿਲਾਂ ਉਹਨਾਂ ਦੇ ਗੁਰੂ ਜੋ ਵੀਡੀਓ ਵਿੱਚ ਜਿਨ੍ਹਾਂ ਦੇ ਨਾਮ ਬੋਲ ਰਹੇ ਹਨ, ਉਹਨਾਂ ਕੁੱਟਮਾਰ ਕਰਨ ਵਾਲੇ ਕਿੰਨਰਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਸ ਮਾਮਲੇ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਅੱਗੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਤਾਂ ਇਸ ਕਿੰਨਰ ਦੀ ਮੌਤ ਹੋਈ ਹੈ, ਉਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ, ਤਾਂ ਉਹਨਾਂ ਨੇ ਕਿਹਾ ਕਿ ਉਹ ਕਿੰਨਰ ਬਿਮਾਰ ਚੱਲ ਰਹੇ ਸਨ ਤੇ ਉਹਨਾਂ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਨਾਮ ਹੈ ਤੇ ਤੁਸੀਂ ਅੱਜ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਜਿਹੜੇ ਗੁਰੂ ਹੈ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਕੁਝ ਦਿਨ ਵਿਵਾਦ ਵੀ ਹੋਇਆ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ। ਨਮਸਤੇ ਜੀ ਸਭ ਫਿਰੋਜ਼ਪੁਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਵਿਸ਼ਾਖਾ ਮਹੰਤ ਬੋਲਦੀ ਹਾਂ, ਫਰੂਟੀ ਮਹੰਤ ਜੀ ਦੀ ਚੇਲਾ। ਤੇ ਕੁਝ ਟਾਈਮ ਪਹਿਲਾਂ ਸਾਡਾ ਆਪਣਾ ਖੁਸਰਿਆਂ ਦੇ ਨਾਲ ਰੌਲਾ ਵੀ ਚੱਲਦਾ ਸੀ, ਲੜਾਈ ਝਗੜੇ ਸਾਡੇ ਚੱਲਦੇ ਪਏ ਸੀਗੇ, ਜਿਹਦੇ ਕਰਕੇ ਆਪਣਾ ਪਹਿਲਾਂ ਵੀ ਆਪਣਾ ਹੰਗਾਮਾ ਹੋਇਆ ਸੀਗਾ ਤੇ ਆਪਣਾ ਸਾਰਾ ਸਾਹਮਣੇ ਆਇਆ ਸੀਗਾ ਦੁਨੀਆ ਦੇ, ਹੈ ਨਾ। ਤੇ ਉਸ ਦੌਰਾਨ ਆਪਣਾ ਮਾਈ ਜੀ ਬਿਮਾਰ ਰਹਿਣ ਲੱਗ ਪਏ, ਕੁੱਟਮਾਰ ਕਰਕੇ ਬਿਮਾਰ ਰਹਿਣ ਲੱਗ ਪਏ। ਕੁਛ ਉਹ ਆਪਣਾ ਅਪਸੈਟ ਵੀ ਹੋ ਚੁੱਕੇ ਸੀਗੇ, ਇੰਨਾ ਕੁਛ ਹੋਇਆ, ਹੈ ਨਾ। ਤੇ ਉਹ ਬਿਮਾਰ ਰਹਿਣ ਲੱਗ ਪਏ ਸੀਗੇ ਤੇ ਇਲਾਜ ਵਾਸਤੇ ਅਸੀਂ ਉਹਨਾਂ ਨੂੰ ਦਾਖਲ ਕਰਵਾਇਆ ਹੋਇਆ ਸੀਗਾ। ਤੇ ਅੱਜ ਸਾਡੇ ਗੁਰੂ ਸਾਹਿਬ ਆਪਣਾ ਇਸ ਜਹਾਨ ਤੇ ਨਹੀਂ ਰਹੇ, ਇਸ ਜਹਾਨ ਤੋਂ ਚਲੇ ਗਏ ਨੇ। ਸਾਨੂੰ ਇਸ ਗੱਲ ਦਾ ਰੋਸਾ ਆ ਕਿ ਅਸੀਂ ਜਾਂਦੇ ਆਪਣੇ ਮਾਲਕ ਦੀ ਸ਼ਕਲ ਤੱਕ ਨਹੀਂ ਦੇਖੀ। ਅੱਜ ਉਹਦੇ ਪਰਿਵਾਰ ਨੇ ਲਿਆ ਕੇ ਸੰਸਕਾਰ ਕਰ ਦਿੱਤਾ ਹੈ ਉਹਦਾ, ਜਿੱਥੇ ਜਾ ਕੇ ਅਸੀਂ ਉਹਨਾਂ ਦੀ ਸ਼ਕਲ ਤੱਕ ਨਹੀਂ ਦੇਖ ਪਾਏ।
ਕਿੰਨੀ ਦੇਰ ਪਲ ਪਲ ਗੁਜ਼ਾਰੇ ਸੀ ਉਹਨਾਂ ਦੇ ਨਾਲ, ਕਿੰਨੀ ਦੇਰ ਰਹਿੰਦੇ ਰਹੇ?
ਉਹਨਾਂ ਦੇ ਨਾਲ ਅਸੀਂ ਕਾਫੀ ਟਾਈਮ ਗੁਜ਼ਾਰਿਆ ਆਪਣੇ ਮਾਲਕ ਦੇ ਨਾਲ।
ਕਿਸ ਤਰ੍ਹਾਂ ਤੁਹਾਨੂੰ ਆਪਣੇ ਨਾਲ ਰੱਖਦੇ ਸੀ ਕਿ ਕਿਸ ਤਰ੍ਹਾਂ?
ਬਹੁਤ ਬਹੁਤ ਪਿਆਰ ਕਰਦੇ ਸੀ, ਸਾਨੂੰ ਆਪਣੇ ਨਾਲ ਰੱਖਦੇ ਸੀਗੇ ਹੈਂ। ਤੇ ਅੱਜ ਸਾਡਾ ਮਾਲਕ ਇੱਥੇ ਨਹੀਂ ਹੈਗਾ, ਪਰ ਸਾਨੂੰ ਬਹੁਤ ਦਿਲ ਦੇ ਵਿੱਚ ਆਂਦੀ ਪਈ ਉਹਨੇ। ਬਾਕੀ ਜਦੋਂ ਪਿਛਲੀ ਵਿਵਾਦ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਨੇ ਕੁਝ ਬੰਦਿਆਂ ਦੇ ਨਾਮ ਵੀ ਲਏ ਸੀਗੇ, ਜਿਸ ਕਰਕੇ ਵਿਵਾਦ ਚੱਲਦਾ ਸੀ। ਹੁਣ ਆਪਣਾ ਪੁਲਿਸ ਕਾਰਵਾਈ ਕਰ ਰਹੀ ਹੈ ਕਿ ਕੀ ਆਪਣਾ ਉਹਨਾਂ ਦੇ ਨਾਲ ਹੋਇਆ ਤੇ ਕੀ ਨਹੀਂ ਹੋਇਆ, ਠੀਕ ਹੈ। ਬਾਕੀ ਅਸੀਂ ਅੱਗੇ ਇਨਸਾਫ ਦੀ ਮੰਗ ਕਰਦੇ। ਇਨਸਾਫ ਦੀ ਮੰਗ ਅਸੀਂ ਉਦੋਂ ਵੀ ਕੀਤੀ ਤੇ ਹੁਣ ਵੀ ਕੀਤੀ। ਅੱਜ ਸਾਡਾ ਮਾਲਕ ਹੱਥੋਂ ਚਲਾ ਗਿਆ ਹੈ, ਸਾਨੂੰ ਇਸ ਗੱਲ ਦਾ ਬਹੁਤ
ਕੁਝ ਲੋਕਾਂ ਦੀ ਵੀਡੀਓ ਬਣਾ ਕੇ ਗਏ ਨੇ ਨਾਲ?
ਜੀ, ਉਹ ਘਰੋਂ ਜਾਂਦੇ ਵਕਤ ਵੀ ਵੀਡੀਓ ਬਣਾ ਕੇ ਗਏ ਆ ਕੁਝ ਲੋਕਾਂ ਦੇ, ਜਿਨ੍ਹਾਂ ਨੇ ਉਹਨਾਂ ਨੇ ਨਾਮ ਲਏ ਆ, ਜਿਹੜੇ ਲੋਕ ਉਹਨਾਂ ਨੂੰ ਦੁਖੀ ਪਰੇਸ਼ਾਨ ਜਿਨ੍ਹਾਂ ਨੇ ਕੀਤਾ ਆ, ਸਭ ਨੂੰ ਪਤਾ ਆ, ਕੋਈ ਬਹੁਤ ਤੰਗ ਸੀਗੇ।
ਹੁਣ ਸੰਸਕਾਰ ਤੱਕ ਨਹੀਂ ਤੁਹਾਨੂੰ ਪਹੁੰਚਣ ਦਿੱਤਾ ਪਰਿਵਾਰ ਨੇ?
ਸੰਸਕਾਰ ਤੇ ਸਾਨੂੰ ਪਹੁੰਚਣ ਨਹੀਂ ਦਿੱਤਾ, ਸਾਨੂੰ ਖਬਰ ਹੀ ਨਹੀਂ ਪਾਈ। ਅਸੀਂ ਉਹੀ ਤਾਂ ਸਾਡੇ ਦਿਲ ਦੇ ਵਿੱਚ ਆ ਰਿਹਾ ਕਿ ਅਸੀਂ ਸੰਸਕਾਰ ਸਾਡੇ ਰੀਤੀ ਰਿਵਾਜ ਹੁੰਦਾ ਆ ਜੀ, ਮਹੰਤਾ ਦੇ ਨਾਲ, ਜਿਹੜਾ ਮਹੰਤ ਜਿਹੜੇ ਸਾਡੇ ਕਰਦੇ ਆ ਨਾ, ਸੰਸਕਾਰ ਨਹੀਂ ਹੁੰਦਾ ਸਾਡੇ ਆਪਣੇ, ਕਿਆ ਨਾਮ ਲੇਵੇਂ, ਮਹੰਤਾ ਦੇ ਵਿੱਚ ਸਾਡਾ ਕੁਛ ਰੀਤੀ ਰਿਵਾਜ ਹੁੰਦਾ ਆ, ਅਸੀਂ ਉਹ ਕਰਦੇ ਆ, ਉਸ ਤੋਂ ਬਾਅਦ ਹੁੰਦਾ।
ਸੰਸਕਾਰ ਹੋਣਾ ਨਹੀਂ ਚਾਹੀਦਾ।
ਸਾਡੀ ਚੀਜ਼ ਸੀਗੀ, ਸਾਡੇ ਵਿੱਚ ਸ਼ਾਮਿਲ ਨਹੀਂ ਕਰਨ ਦਿੱਤਾ ਗਿਆ ਉਹਨੂੰ। ਕਿਆ ਪਤਾ ਕਿਸੇ ਦੀ ਕੋਈ ਸਾਜ਼ਿਸ਼ ਹੋਵੇ, ਰੰਜਿਸ਼ ਹੋਵੇ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਪ੍ਰਸ਼ਾਸਨ ਅੱਗੇ।
ਤੇ ਕੀ ਨਾਮ ਹੈ ਤੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਜਿਹੜੇ ਗੁਰੂ ਹੈ ਉਹਨਾਂ ਦੀ ਡੈਥ ਹੋ ਚੁੱਕੀ ਹੈ, ਕੁੱਟਮਾਰ ਵੀ ਹੋਈ ਸੀ, ਕੀ ਕਹਿਣਾ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬੋਲਦੀ ਹਾਂ ਸਮੈਲੀ ਮਹੰਤ, ਫਰੂਟੀ ਮਹੰਤ ਦੀ ਚੇਲਾ। ਠੀਕ ਹੈ, ਹਾਂਜੀ ਜੀ, ਅੱਜ ਸਾਡਾ ਗੁਰੂ ਇਸ ਦੁਨੀਆ ਤੇ ਨਹੀਂ ਰਿਹਾ। ਠੀਕ ਹੈ, ਸਾਨੂੰ ਇਹ ਹੀ ਦੁੱਖ ਹੈ ਕਿ ਦੇਖ ਲਓ, ਉਹਨਾਂ ਦੇ ਘਰਦਿਆਂ ਨੇ ਵੀ ਸਾਡੇ ਨਾਲ ਦੇਖੋ ਚੰਗਾ ਕੀ ਕੀਤਾ ਹੈ ਕਿ ਸਾਡੇ ਗੁਰੂ ਦਾ ਸਾਨੂੰ ਮੂੰਹ ਤਿੱਕਰ ਨਹੀਂ ਵੇਖਣ ਦਿੱਤਾ। ਠੀਕ ਹੈ, ਤੇ ਕੋਈ ਜਿਹੜੇ ਸਾਡੇ ਰੀਤੀ ਰਿਵਾਜ ਮਹੰਤਾਂ ਚ ਹੁੰਦੇ ਨੇ ਨਾ, ਸਾਨੂੰ ਉਹ ਕਰਨ ਦਿੱਤੇ। ਠੀਕ ਹੈ, ਅਸੀਂ ਸਰਕਾਰ ਅੱਗੇ ਹਾਂ ਮੰਗ ਕਰਦੇ ਤੇ ਸਾਨੂੰ ਇਨਸਾਫ ਮਿਲਿਆ ਜਾਵੇ ਤੇ ਜਿਹੜੀ ਸਾਡੀ ਗੁਰੂ ਪਹਿਲਾਂ ਜਦੋਂ ਦਾਖਲ ਕਰਾਉਣ ਤੋਂ ਪਹਿਲਾਂ ਜਿਹੜੀ ਵੀਡੀਓ ਬਣਾ ਕੇ ਗਈ, ਜਿਹੜੇ ਲੋਕਾਂ ਦਾ ਨਾਮ ਲੈ ਕੇ ਗਈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੁੱਟਮਾਰ ਹੋਈ ਸੀ ਕਿ ਉਸ ਦਿਨ?
ਹਾਂਜੀ, ਪਹਿਲਾਂ ਵੀ ਕੁੱਟਮਾਰ ਹੋਈ ਸੀ।
ਕੀ ਉਹ ਵਿਵਾਦ ਕਿਉਂ ਹੋਇਆ? ਦੂਜਿਆਂ ਦੇ ਵਿਚਕਾਲੇ ਹੋਇਆ, ਕੀ ਹੋਇਆ?
ਹਾਂਜੀ, ਅਸੀਂ ਵਧਾਈ ਲੈਣ ਗਏ ਸੀ, ਉੱਥੇ ਸਾਡਾ ਰੋਲਾ ਪਿਆ ਸੀ, ਉੱਥੇ ਕੁੱਟਮਾਰ ਹੋਈ ਸੀ ਸਾਡੇ ਗੁਰੂ ਨਾਲ।
ਦੂਸਰੇ ਦੂਸਰੇ ਮਹੰਤਾਂ ਦੇ ਵਿਚਾਲੇ ਹੋਇਆ ਸੀ?
ਹਾਂਜੀ, ਦੂਸਰੇ ਮਹੰਤਾਂ ਦੇ ਨਾਲ ਹੋਇਆ ਸੀ ਤੇ ਉਸ ਕਰਕੇ ਸਾਡੀ ਗੁਰੂ ਬਿਮਾਰ ਰਹਿਣ ਲੱਗ ਪਈ। ਫਿਰ ਅਸੀਂ ਉਹਨਾਂ ਨੂੰ ਦਾਖਲ ਕਰਵਾਇਆ, ਇੱਥੋਂ ਸਾਨੂੰ ਫਰੀਦਕੋਟ ਰੈਫਰ ਕਰ ਦਿੱਤਾ ਉਹਨਾਂ ਨੇ। ਫਿਰ ਫਰੀਦਕੋਟ ਇਲਾਜ ਚੱਲਦਾ ਰਿਹਾ ਸਾਡੇ ਗੁਰੂ ਦਾ ਤੇ ਅੱਜ ਸਾਡੇ ਗੁਰੂ ਇਸ ਦੁਨੀਆ ਤੇ ਨਹੀਂ ਰਹੀ।
ਤੁਹਾਨੂੰ ਸ਼ਕਲ ਤੱਕ ਵੇਖਣ ਦੀ
ਨਹੀਂ, ਅਸੀਂ ਸ਼ਕਲ ਤਿੱਕਰ ਨਹੀਂ ਵੇਖੀ ਆਪਣੇ ਗੁਰੂ ਦੀ।
ਪਰਿਵਾਰ ਲੈ ਕੇ ਪਰਿਵਾਰ ਨੇ ਲੈ ਲਈ ਉਹਨਾਂ ਨੇ ਜਿਨ੍ਹਾਂ ਨੇ?
ਹਾਂਜੀ, ਪਰਿਵਾਰ ਲੈ ਕੇ ਸਾਨੂੰ ਸ਼ਕਲ ਤਿੱਕਰ ਨਹੀਂ ਵੇਖਣ ਦਿੱਤੀ ਸਾਡੇ ਗੁਰੂ ਦੀ।
ਹੁਣ ਕੀ ਤੁਹਾਡੇ ਰੋਸ ਪਾਇਆ ਜਾ ਰਿਹਾ ਵੀ ਤੁਹਾਨੂੰ ਡੈੱਡ ਬੋਡੀ ਵਿਖਾਉਂਦੇ?
ਹਾਂਜੀ, ਕਿ ਸਾਨੂੰ ਵਿਖਾਉਂਦੇ, ਅਸੀਂ ਆਪਣੇ ਸੌ ਰੀਤੀ ਰਿਵਾਜ ਕਰਦੇ ਜੋ ਸਾਡੇ ਮਹੰਤਾਂ 'ਚ ਚੱਲਦਾ ਹੈ, ਠੀਕ ਹੈ।
ਤੁਹਾਡੇ ਹੱਥ
ਤੇ ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਹਨਾ ਮਹੰਤ ਦਾ ਜਿਹੜਾ ਸੰਸਕਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਹੈ ਸ਼ਿਮਲਾ ਮਹੰਤ, ਮੈਂ ਗੁੱਡੀ ਬਾਬੇ ਦੀ ਚੇਲਾ ਹੈ ਤੇ ਮੈਂ ਸ਼ਾਂਤੀ ਨਗਰ ਰਹਿੰਦੀ ਹਾਂ। ਮੈਂ ਇਹ ਕਹਿੰਦੀ ਹਾਂ ਵੀ ਮੈਂ ਨਾ ਫਰੂਟੀ ਮਹੰਤ ਸੀ, ਮੇਰਾ ਚੇਲਾ ਸੀ। ਕੁਛ ਦਿਨ ਪਹਿਲਾਂ ਸਾਡੇ ਵਧਾਈ ਪਿੱਛੇ ਕੋਈ ਲੜਾਈ ਹੋਈ, ਇਲਾਕੇ ਪਿੱਛੇ ਲੜਾਈ ਹੋਈ ਤੇ ਮੈਂ ਉਹ ਕੁਛ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਦਾਖਲ ਸੀਗਾ ਬਾਬਾ ਫਰੂਟੀ। ਤੇ ਉਹਨਾਂ ਨੇ ਮੇਰੀ ਗੱਲ ਸਾਨੂੰ ਤਾਂ ਇਹ ਵੀ ਨਹੀਂ ਦੱਸਿਆ ਗਾ, ਨਾ ਘਰਦਿਆਂ ਨੇ ਦੱਸਿਆ ਸਾਨੂੰ ਮੈਨੂੰ ਵੀ ਮੇਰੇ ਚੇਲਾ ਜਾਂ ਮਰ ਗਿਆ ਜਾਂ ਕਿਵੇਂ ਆ। ਨਾ ਸਾਨੂੰ ਮੁੜ ਕੇ ਇਹਨਾਂ ਨੇ ਨਾਲ ਉਹਨਾਂ ਦੇ ਜਿਹੜੇ ਜਿਨ੍ਹਾਂ ਨਾਲ ਲੜਾਈ ਹੋਈ ਸੀ, ਰੱਬ ਜਾਣੇ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਤੇ ਮੇਰੀ ਗੱਲ ਸੁਣੋ, ਉਹਨੂੰ ਛੇਤੀ ਛੇਤੀ ਇਹਨਾਂ ਨੇ ਸੰਸਕਾਰ ਕਰਤਾ। ਸਾਨੂੰ ਤਾਂ ਮੂੰਹ ਵੀ ਨਹੀਂ ਵੇਖਣ ਦਿੱਤਾ ਉਹਦਾ। ਤੇ ਸਾਡੇ ਇਹ ਰਿਵਾਜ ਆ, ਰੀਤੀ ਰਿਵਾਜ ਆ ਵੀ ਅਸੀਂ ਆਪਦੇ ਜਿਹੜਾ ਸਾਡਾ ਮਾਂ-ਬਾਪ ਭੈਣ ਭਾਈ ਦਾ ਕੋਈ ਸਾਡਾ ਉਹ ਨਹੀਂ ਹੁੰਦਾ ਗਾ ਲਾਕਾ ਦੇਕਾ, ਸਾਡਾ ਹੁੰਦਾ ਆਪਸ ਵਿੱਚ ਬਰਾਦਰੀ ਦਾ ਲਾਕਾ ਦੇਕਾ। ਅਸੀਂ ਆਪਦੀ ਬਰਾਦਰੀ ਦੇ ਵਿੱਚ ਬਹਿ ਉਹਨੂੰ ਦਫਨਾਉਂਦੇ ਆ, ਅਸੀਂ ਜੋ ਸਾਡਾ ਰੀਤੀ ਰਿਵਾਜ ਅਸੀਂ ਉਹ ਕਰਦੇ ਆ। ਤੇ ਇਹਨਾਂ ਨੇ ਘਰਦਿਆਂ ਨੇ ਵੀ ਨਹੀਂ ਸਾਨੂੰ ਉਡੀਕਿਆ, ਛੇਤੀ ਦੇਣ ਮੇਰੀ ਗੱਲ ਸੰਸਕਾਰ ਕਰ ਦਿੱਤਾ। ਸਾਨੂੰ ਇਹ ਨਹੀਂ ਦੱਸਿਆ ਵੀ ਅਸੀਂ ਲਾਸ਼ ਲੈ ਕੇ ਆ ਗਏ ਆ ਉਹਦੀ। ਤੇ ਸਾਨੂੰ ਇਹ ਹੀ ਇਤਰਾਜ਼ ਆ ਵੀ ਮੈਂ ਜਿਹੜੇ ਕੁੱਟਮਾਰ ਹੋਈ ਆ ਉਹਦੀ ਹੋਣੀ ਚਾਹੀਦੀ ਆ, ਇਨਸਾਫ ਵੀ ਮਿਲਣਾ ਚਾਹੀਦਾ ਸਾਨੂੰ।
ਜਿਹੜੀ ਕੁੱਟਮਾਰ ਹੋਈ ਪਹਿਲਾਂ ਥੋੜੇ ਦਿਨ?
ਹਾਂਜੀ, ਵੀ ਉਹਦਾ ਇਨਸਾਫ ਵੀ ਹੋਣਾ ਚਾਹੀਦਾ ਵੀ ਕਬਰਾ ਉਹ ਕੁੱਟਮਾਰ ਨਾਲ ਹੀ ਮਰਿਆ ਏ ਉਹ, ਵੀ ਕੁੱਟਮਾਰ ਬਹੁਤ ਹੋਈ ਜ਼ਿਆਦਾ ਤੇ ਕੁੱਟਮਾਰ ਨਾਲ ਮਰਿਆ ਏ।
ਹਾਂ ਹਾਂ, ਵੀਡੀਓ ਵੀ ਬਣਾ ਕੇ ਗਿਆ ਬਾਬਾ
ਹਾਂ, ਵੀਡੀਓ ਵੀ ਉਹਨੇ ਆਪਦੇ ਬਿਆਨ ਵੀ ਦਿੱਤੇ ਆ ਵੀ ਜਿਨ੍ਹਾਂ ਦੇ ਬਿਆਨ ਆ ਗੋਲਡੀ ਮਹੰਤ ਦੇ ਤੇ ਇਹਦੇ ਸੀਮਾ ਦੇ ਤੇ ਕ੍ਰਿਸ਼ਨਾ ਦੇ।
ਵੀ ਜਿਨ੍ਹਾਂ ਦੇ ਬਰਖਲਾਫ ਇਹ ਮਰਨ ਤੋਂ ਪਹਿਲਾਂ ਦਿੱਤੇ ਨੇ ਸਾਰੇ ਬਿਆਨ
ਹਾਂਜੀ, ਮਰਨ ਤੋਂ ਪਹਿਲਾਂ ਉਹਨੇ ਵੀਡੀਓ ਬਣਾਈ ਆ ਆਪਦੀ, ਕੁੱਟਮਾਰ ਕਰੀ ਆ ਮੇਰੀ ਤੇ ਇਹਨਾਂ ਨੇ ਕੁੱਟਮਾਰ ਕਰਕੇ ਦੇਵਾ ਕੈਂਟ ਵਾਲੀ, ਇਹਨਾਂ ਨੇ ਚਾਰਾਂ ਜਣਿਆਂ ਨੇ ਕੁੱਟਮਾਰ ਕਰੀ ਹੈ।
ਵੀ ਇਹਨਾਂ ਨੇ ਕੁੱਟਮਾਰ ਕੀਤੀ,
ਕੁੱਟਮਾਰ ਤੇ ਕੋਈ ਇਨਸਾਫ ਨਹੀਂ ਹਲੇ ਤੱਕ ਮਿਲਿਆ ਸਾਨੂੰ ਜੀ।
ਕੋਈ ਉਹਦਾ ਇਨਸਾਫ ਨਹੀਂ ਮਿਲਿਆ ਸੀ? ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਆ ਵੀ ਜਿਹੜੇ ਲੜਾਈ ਹੋਈ ਆ ਇਹਨਾਂ ਨਾਲ ਸਾਡਾ, ਇਹਨਾਂ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡਾ ਜੀ ਸਾਨੂੰ ਹੁਣ ਵਾਪਸ ਤਾਂ ਮਿਲ ਨਹੀਂ ਸਕਦਾ ਗਾ, ਤੇ ਪਰ ਮੇਰੀ ਗੱਲ ਸਾਨੂੰ ਇਹ ਬਹੁਤ ਉਹ ਆ।
ਕਿੰਨੀ ਦੇਰ ਤੁਹਾਡੇ ਨਾਲ ਰਿਹਾ ਬਾਬਾ?
ਮੇਰੇ ਨਾਲ ਜੀ ਬਚਪਨ ਤੋਂ ਹੀ ਰਿਹਾ ਸੀਗਾ, ਛੋਟਾ ਜਿਹਾ ਹੁੰਦਾ ਹੀ ਮੇਰੇ ਘਰੇ ਆ ਗਿਆ ਸੀ।
ਤੁਸੀਂ ਪਾਲਿਆ?
ਹਾਂਜੀ, ਮੈਂ ਹੀ ਇਲਾਕਾ ਦਿੱਤਾ ਉਹਨੂੰ, ਮੈਂ ਹੀ ਸਾਰਾ ਕੁਝ ਮੈਂ ਅੱਡ ਕਰ ਦਿੱਤਾ ਇਲਾਕਾ ਦੇ।
ਅੱਜ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ? ਦੁਨੀਆ ਤੇ ਗਏ ਚਲੇ ਨੇ।
ਬਹੁਤ ਮਹਿਸੂਸ ਹੋ ਰਿਹਾ ਜੀ। ਮੇਰੀ ਗੱਲ ਸੁਣੋ, ਜਿੰਦੀ ਜਾਣ ਨੂੰ ਸੌ ਰੋਸੇ ਆ ਤੇ ਪਰ ਜਦੋਂ ਇਨਸਾਨ ਮਰ ਜਾਂਦਾ, ਪਤਾ ਉਦੋਂ ਲੱਗਦਾ। ਕੋਈ ਨੇਕੀਆਂ ਵੀ ਉਹਨਾਂ ਦੀਆਂ ਯਾਦ ਆਉਂਦੀਆਂ ਵੀ ਜਿਹੜੀਆਂ ਨੇਕੀਆਂ ਕਰੀਆਂ ਸੀ, ਕੋਈ ਬਦੀ ਕਰੀ ਸੀ, ਉਹ ਵੀ ਯਾਦ ਨਹੀਂ ਆਉਂਦੀ, ਬਦੀ ਯਾਦ ਨਹੀਂ ਆਉਂਦੀ ਗੀ ਤੇ ਨੇਕੀ ਕਰੀ ਯਾਦ ਆ ਰਹੀ ਹੈ ਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਹਾਂਜੀ, ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ। ਮੇਰਾ ਚੇਲਾ ਹੀਰਾ ਸੀਗਾ ਤੇ ਮੇਰਾ ਚੇਲਾ ਐ ਕੁੱਟ ਮਾਰ ਦੇ ਵਿੱਚ ਮਾਰੇ, ਰੱਬ ਨੇ ਖੋਹ ਲਿਆ ਜੀ।
ਰੱਬ ਨੇ ਖੋਹ ਲਿਆ। ਜਿਹੜਾ ਮਹੰਤਾਂ ਦਾ ਮਾਮਲਾ ਆਇਆ, ਦੋਨੋਂ ਧਿਰ ਭਿੜੇ ਸੀਗੇ, ਇੱਕ ਦੀ ਜਿਹੜੀ ਮੌਤ ਹੋ ਗਈ, ਕੀ ਮਾਮਲਾ ਕੀ ਸੀ?
ਇਹਨਾਂ ਦਾ ਜੀ ਕਾਫੀ ਦੇਰ ਤੋਂ ਆਪਸ ਵਿੱਚ ਏਰੀਏ ਮੁਤਲਕ ਇਹਨਾਂ ਦਾ ਝਗੜਾ ਚੱਲ ਰਿਹਾ ਵਾ। ਇੱਕ ਦੂਜੇ ਦੇ ਏਰੀਏ ਵਿੱਚ ਨੱਚਣ ਨੁੱਚਣ ਤੋਂ ਜਾਂ ਕੋਈ ਜਿਹੜਾ ਇਹਨਾਂ ਦੀ ਵੰਡ ਹੁੰਦੀ ਹੈ ਕੋਈ, ਉਸ ਮੁਤਲਕ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲ ਰਿਹਾ ਵਾ। ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹੋ ਜਿਹਾ ਅਸੀਂ ਕਾਰਵਾਈ ਉਹੋ ਜਿਹੀ ਅਸੀਂ ਕਰਾਂਗੇ।
ਇੱਕ ਦੀ ਵਿੱਚ ਮੌਤ ਹੋ ਚੁੱਕੀ ਹੈ।
ਮੌਤ ਦੀ ਗੱਲ ਇਹ ਹੈ ਜੀ, ਉਹ ਬਿਮਾਰ ਸੀ, ਠੀਕ ਹੈ ਜੀ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਦੇ ਪਏ ਹਾਂ।
ਹਾਂਜੀ।
ਬਾਕੀ ਕੁਝ ਜਿਹੜੇ ਵੀ ਤੱਥ ਸਾਹਮਣੇ ਆਏ, ਫਿਰ ਉਸ ਅਨੁਸਾਰ ਹੀ ਅਸੀਂ ਅੱਗੇ ਪ੍ਰੋਸੀਡ ਕਰਾਂਗੇ।
ਅਜੇ ਮੈਡੀਕਲ ਰਿਪੋਰਟ ਆਉਣੀ ਬਾਕੀ ਹੈ।
ਹਾਂਜੀ ਜੀ।
ਉਹਦੇ ਮੁਤਾਬਕ ਜਿਹੜੀ ਕਾਰਵਾਈ।
ਨਹੀਂ, ਮੈਡੀਕਲ ਰਿਪੋਰਟ ਨਾਲ ਰਿਲੇਟਡ ਉਸ ਚੀਜ਼ ਨਾਲ ਕੋਈ ਮਸਲਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇੱਕ ਦੋ ਗੁੱਟਾਂ ਵਿੱਚ ਏਰੀਆ ਦੀ ਵੰਡ ਨੂੰ ਲੈ ਕੇ ਜਿਹੜਾ ਝਗੜਾ ਵਾ, ਹੁਣ ਉਹ ਜਿਹੜਾ ਉਹ ਮਹੰਤ ਦਾਖਲ ਸੀਗਾ, ਉਹਦੇ ਬਾਰੇ ਹਾਲੇ ਰਿਪੋਰਟ ਆਉਣੀ ਹੈ। ਜਿਹੋ ਜਿਹੀ ਰਿਪੋਰਟ 'ਚ ਕੋਈ ਹੋਊਗਾ, ਫਿਰ ਉਹ ਜਿਹਾ ਅਸੀਂ ਵੈਰੀਫਾਈ ਕਰਕੇ ਕਰ ਦਿਆਂਗੇ ਜੀ।